ਥਾਣਾ ਸ਼ੇਰਪੁਰ ਦੇ ਅਦੀਰਪੰਦੇ ਪਿੰਡ ਬੜੀ ਵਿੱਚ ਚੱਲ ਰਿਹਾ ਸੀ ਨਜਾਇਜ਼ ਸ਼ਰਾਬ ਦਾ ਤੰਦਾ ਜਿੱਥੇ ਪੁਲਿਸ ਅਤੇ ਐਕਸਾਈਜ਼ ਵਿਭਾਗ ਵੱਲੋਂ ਸਾਂਝੇ ਤੌਰ ਤੇ ਰੇਡ ਕੀਤੀ ਗਈ ਇਸ ਦੌਰਾਨ ਉਹਨਾਂ ਵੱਲੋਂ ਚਲਦੀ ਭੱਠੀ 560 ਲੀਟਰ ਲਾਹਣ ਅਤੇ 20 ਬੋਤਲਾਂ ਨਜਾਇਜ਼ ਸ਼ਰਾਬ ਦੀਆਂ ਬਰਾਮਦ ਕੀਤੀਆਂ ਗਈਆਂ ਡੀਐਸਪੀ ਧੂਰੀ ਨੇ ਦੱਸਿਆ ਕਿ ਅਸੀਂ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਹੈ ਅਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ ਲਖਮੀਰ ਚੰਦ ਐਕਸਾਈਜ਼ ਅਫਸਰ ਸੰਗਰੂਟੂ ਇਹ ਜਿਹੜੀ ਹੈਗੀ ਸਾਡੀ ਟੀਮ ਤੇ ਐਕਸਾਈਜ਼ ਦੀ ਟੀਮ ਤੇ ਪੁਲਿਸ ਦੀ ਟੀਮ ਦਾ ਜੁਆਇੰਟ ਸੀਗਾ ਇਹਨਾਂ ਨੂੰ ਕੋਈ ਇਨਫੋਰਮੇਸ਼ਨ ਮਿਲੀ ਸੀ ਸਾਡੇ ਇੰਸਪੈਕਟਰ ਸਲੂ ਤੇ ਪੁਲਿਸ ਟੀਮ ਨੂੰ ਤੇ ਉਹਦੇ ਤੇ ਜਿਹੜੀ ਹੈਗੀ ਹੈ ਕਾਰਵਾਈ ਕਰਦੇ ਹੋਏ ਜਿਹੜੀ ਆ ਉੱਥੇ ਰੇਡ ਕੀਤੀ ਗਈ ਭੋਲਾ ਸਿੰਘ ਸੀਗਾ ਕੋਈ ਉਹਦੇ ਘਰੇ ਤੇ ਉੱਥੇ ਜਿਹੜੇ ਨੇ 14 ਡਰਮ ਦੇ ਤਕਰੀਬਨ ਲਾਹਣ ਦੇ ਬਰਾਮਦ ਹੋਏ ਨੇ ਕਿ ਹੁਣ ਜੋ ਮਾਮਲਾ ਦਰਜ ਕੀਤਾ ਹੈ ਹਾਂਜੀ ਮਾਮਲਾ ਦਰਜ ਹੋ ਗਿਆ ਜੀ ਐਫ ਆਈ ਆਰ ਦਰਜ ਹੋ ਗਈ ਉਹਦੇ ਤੇ 61 14 ਦੇ ਦੀ ਨੋਟ ਤੇ ਮਾਮਲਾ ਦਰਜ ਹੋ ਗਿਆ ਬੰਦੇ ਤੇ ਜੀ ਉਹ ਬੰਦਾ ਰਾਤੀ ਮੌਕੇ ਤੇ ਅਰੈਸਟ ਕਰ ਲਿਆ ਸੀਗਾ ਇਹਨੂੰ ਇਹ ਕਿਸ ਤਰ੍ਹਾਂ ਪੈਕਿੰਗ ਕਰਕੇ ਵੇਚਦੇ ਸੀਗੇ ਜਾਂ ਸਰ ਬੋਤਲਾਂ ਬਣਾ ਕੇ ਵੇਚਦੇ ਸੀਗੇ ਨਹੀਂ ਇਹ ਤਾਂ ਪੁਰਾਣੀ ਬੋਤਲਾਂ ਜਿਵੇਂ ਅ ਸ਼ਰਾਬ ਦੀਆਂ ਖਾਲੀ ਬੋਤਲਾਂ ਲੈ ਕੇ ਉੱਥੇ ਤੋਂ ਕਵਾੜੀਆਂ ਤੋਂ ਜਾਂ ਕਿੱਥੋਂ ਵੀ ਇਕੱਠੀਆਂ ਕਰਕੇ ਉਹਦੇ ਵਿੱਚ ਪਾ ਕੇ ਵੇਚ ਦਿੰਦੇ ਸੀਗੇ ਜੋ ਕਿਸੇ ਇੱਕ ਪੈਪਸੀ ਦੀ ਬੋਤਲ ਚ ਹੋ ਗਈ ਜਾਂ ਕਿਸੇ ਹੋਰ ਬੋਤਲ ਚ ਹੋ ਗਈ ਐਦਾਂ ਪਾ ਕੇ ਵੇਖੋ ਕਿੰਨਾ ਸਟਾਕ ਹੈ ਜਿਹੜਾ ਬਰਮਤ ਹੋਇਆ ਜੀ ਇਹ ਵੀ ਬਾਈ ਬੋਤਲਾਂ ਬਰਮਤ ਹੋਈਆਂ ਨੇ ਇਹਨਾਂ ਤੋਂ ਅੱਛਾ ਜੀ ਕੋਈ ਮਾਰਕਾ ਵੀ ਲਗਾ ਕੇ ਰੱਖਦੇ ਸੀ ਉਹਦੇ ਨਹੀਂ ਮਾਰਕਾ ਤਾਂ ਐਸੱਚ ਕੋਈ ਨਹੀਂ ਤੁਹਾਨੂੰ ਦੱਸਿਆ ਵੀ ਜਿਹੜਾ ਪੁਰਾਣਾ ਬਾਰਦਾਨਾ ਹੁੰਦਾ ਠੇਕੇ ਠੁਕੇ ਦੀ ਜਿਹੜੀ ਪੁਰਾਣੀ ਖਰਾਬ ਦੀ ਬੋਤਲਾਂ ਹੋ ਗਈਆਂ ਪੈਪਸੀ ਦੀ ਬੋਤਲ ਹੋ ਗਈ ਉਹਨਾਂ ਦੇ ਵਿੱਚ ਪਾ ਕੇ ਦੇਦੇ ਸੀ ਇੱਕਲੀ ਰੇਟ ਤੇ ਵੇਚਦੇ ਸੀ ਜੇ ਇਹ ਹਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਉਹ ਆਈਓ ਦੱਸ ਪ੍ਰਪੂਗਾ ਜੀ ਬੈਟਰ ਉਹ ਪਾਰਟ ਆਫ ਇਨਵੈਸਟੀਗੇਸ਼ਨ ਹੈਗਾ ਕਿੰਨੇ ਵਿਅਕਤੀ ਇਹਦੇ ਵਿੱਚ ਜੀ ਕੰਮ ਕੀਤੇ ਨੇ ਜੀ ਪ੍ਰੀਮੀਲਰੀ ਜਿਹੜਾ ਹੈਗਾ ਉਹ ਪੋਲਾ ਸਿੰਘ ਹੈਗਾ ਜਿਹੜਾ ਉਹਦੇ ਤੇ ਹੀ ਪਰਚਾ ਹਜੇ ਉਹੀ ਹੋਇਆ ਤੇ ਬਾਕੀ ਇਨਵੈਸਟੀਗੇਸ਼ਨ ਦਾ ਪਾਰਟ ਹੈ ਆਈਓ ਸਾਹਿਬ ਜਿਹੜੇ ਨੇ ਉਹਦੇ ਤੇ ਜਿਹੜੇ ਜਿਹੜੇ ਬੰਦੇ ਦਾ ਕੋਈ ਆਊਗਾ ਤੇ ਉਹਦੇ ਵਿਰੁੱਧ ਕਾਰਵਾਈ ਹੋਣੀ ਹੈ ਦੇਖੋ ਜੀ ਇਹ ਸਾਡੇ ਏਰੀਏ ਦੇ ਵਿੱਚ ਜਿਵੇਂ ਲਾਲੀਆ ਸੰਗਰੂਰ ਟੂ ਦੇ ਵਿੱਚ ਜਿਵੇਂ ਕੱਚੀ ਲਾਹਣ ਹੈਗੀ ਇਹ ਸਾਡੇ ਬਹੁਤ ਘੱਟ ਹੈਗੀ ਹੈ ਜਾਂ ਤਾਂ ਜਿਵੇਂ ਹੁਣ ਡਿਊ ਟੂ ਜਿਹੜਾ ਇਹ ਫੜ ਫੜ ਕਰਕੇ ਹੋ ਗਿਆ ਜਾਂ ਜਿਵੇਂ ਇਸ ਕਰਕੇ ਜਿਹੜਾ ਹੈਗਾ ਇਸ ਕਿਉਂਕਿ ਸਾਡੇ ਕਮਿਸ਼ਨਰ ਸਾਹਿਬ ਨੇ ਸ੍ਰੀ ਜਗਿੰਦਰ ਜੋਰਵਾਲ ਜੀ ਉਹਨਾਂ ਦੇ ਸਖਤ ਹਦਾਇਤਾਂ ਨੇ ਸਾਡੇ ਡੀਸੀ ਸਾਹਿਬ ਨੇ ਪਵਨਜੀਤ ਜੀ ਸਾਡੇ ਸਹਾਇਕ ਕਮਿਸ਼ਨਰ ਗੁਰਸ਼ਨ ਹੁਰੀਆ ਜੀ ਇਹਨਾਂ ਦੀ ਜਿਹੜੀ ਸਰਕਾਰ ਦੀ ਇੱਕ ਸਭ ਤੋਂ ਜਿਹੜੀ ਵੱਧ ਚੱਲ ਰਹੀ ਹੈ ਯੁਧ ਨਸ਼ਿਆਂ ਵਿਰੁੱਧ ਜਿਹੜੀ ਹੈਗੀ ਹੈ ਉਹਦੇ ਤਹਿਤ ਸਾਡੀ ਜ਼ੀਰੋ ਟੋਲਰੈਂਸ ਪਾਲਿਸੀ ਹੈਗੀ ਹੈ ਜੀ ਤੇ ਕੋਈ ਵੀ ਸਾਨੂੰ ਇਨਫੋਰਮੇਸ਼ਨ ਮਿਲਦੀ ਆ ਸੀ ਉਹਦੇ ਤੇ ਕਾਰਵਾਈ ਕਰਕੇ ਤੇ ਨਾਲ ਦੀ ਨਾਲ ਅਮਲ ਵਿੱਚ ਲਿਆਨੇ ਹੋਗੇ ਪਿਛਲੇ ਸਮੇਂ ਸਰ ਨੇ ਪਿੰਡ ਗੁਜਰਾ ਦੇ ਵਿੱਚ ਜ਼ਹਿਰੀਲੀ ਸ਼ਰਾਬ ਨਾਲ ਕੈਲੀਏ ਜਾਂ ਨਕਲੀ ਸ਼ਰਾਬ ਨਾਲ ਬੜੀਆਂ ਬੋਤਲਾਂ ਹੋਈਆਂ ਜੀ ਤੇ ਹੁਣ ਦੁਬਾਰਾ ਫੇਰ ਜਿਹੜੇ ਇਸ ਤਰ੍ਹਾਂ ਦੇ ਘਟਨਾਵਾਂ ਆ ਰਹੇ ਨੇ ਸਾਹਮਣੇ ਸ਼ਰਾਬ ਕਿਸੇ ਕਰਕੇ ਜਿਹੜੀ ਇਹ ਫੜੀ ਜਾ ਰਹੀਆਂ ਤਾਂ ਇਹ ਸਰਕਾਰ ਦੀ ਜ਼ੀਰੋ ਟੋਲਰੈਂਸ ਪਾਲਿਸੀ ਹੈ ਜੀ ਇਹਦੇ ਇਹਦੇ ਮੀਨੂਕ ਬਿਲਕੁਲ ਹੈ ਤੇ ਇਹ ਇਹੋ ਜਿਹਾ ਸਰਕਾਰ ਦੇ ਵੱਲੋਂ ਸਖਤ ਹਦਾਇਤਾਂ ਨੇ ਵੀ ਕੋਈ ਵੀ ਇਹੋ ਜਿਹਾ ਜਿਹੜਾ ਹੈਗਾ ਇਹਨੂੰ ਟੋਲਰੇਟ ਨਹੀਂ ਕੀਤਾ ਜਾਊਗਾ ਇਸੇ ਕਰਕੇ ਇਹਨਾਂ ਦੇ ਜਿਹੜੇ ਵੀ ਕੋਈ ਸਖਸ਼ਾ ਇਹ ਜਾਂਦਾ ਹੈ ਦੀ ਦੇ ਵਿਰੋਧ ਤੇ ਕੋਈ ਨਾ ਕੋਈ ਮਨ ਲੋ ਕੋਈ ਇੱਕ ਸ਼ਰਾਬ ਦਾ ਕੋਈ ਹੈਗਾ ਤਾਂ ਉਹਨੂੰ ਨਾਲ ਦੀ ਨਾਲ ਉਹਦੇ ਤੇ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਂਦੀ ਜਿਹੜੇ ਹੋਰ ਵੀ ਲੋਕ ਕਰ ਰਹੇ ਨੇ ਸਰ ਉਹਨਾਂ ਨੂੰ ਕੀ ਕਹਿਣਾ ਚਾਹੁੰਦਾ ਇਸ ਮੈਸੇਜ ਹੈ ਜੀ ਸਾਰਿਆਂ ਨੂੰ ਵੀ ਕੋਈ ਵੀ ਨਹੀਂ ਬਖਸ਼ਿਆ ਜਾਊਗਾ ਜੀ ਕੋਈ ਹੋਈ ਜੀ ਇਹ ਪਤਾ ਲੱਗੇ ਜੀ ਕਦੋਂ ਕਦੋਂ ਕਰਦਾ ਆਇਆ ਸੀ ਜੀ ਇਹ ਕੰਮ ਇਹਦਾ ਕੌਣ ਜੀ ਇਹ ਜਿਹੜੇ ਉਹ ਮਾਮਲਾ ਦਰਦਗੀ ਕੀਤਾ ਵੈਸੇ ਉਹਨਾਂ ਦੇ ਦੇਖੋ ਸਾਡੇ ਧਿਆਨ ਦੇ ਵਿੱਚ ਹੁਣੇ ਹੁਣ ਆਇਆ ਜੀ ਤੇ ਹੁਣ ਇਹ ਬਾਕੀ ਉਹਨੂੰ ਅਸੀਂ ਆਈਓ ਨੇ ਜਿਹੜੇ ਉਹਨਾਂ ਨੂੰ ਵੀ ਡਾਇਰੈਕਸ਼ਨਸ ਦਿੱਤੀਆਂ ਵੀ ਇਹਦੇ ਵਿੱਚ ਜਿਹੜੇ ਜਿਹੜੇ ਬੰਦੇ ਸ਼ਾਮਲ ਨੇ ਕੋਈ ਕੋਈ ਹੋਰ ਬੰਦਾ ਉਹਨੋਂ ਵੀ ਉਹ ਜਿਹੜੀ ਤਫਤੀਸ਼ ਹੈਗੀ ਹੈ ਉਹ ਪੁਲਿਸ ਨੇ ਕਰਨੀ ਹੈਗੀ ਇਹ ਗਾਇਓ ਨੇ ਕਰਨਾ ਉਸ ਮਜੂਦ ਸੀ ਸਭ ਤੁਹਾਡੇ ਨਾਲ ਹਾਂਜੀ ਹਾਂ ਪੁਲਿਸ ਜਿਹੜਾ ਜੁਆਇੰਟ ਆਪਰੇਸ਼ਨ ਸੀ ਹੈਗੀ ਪੁਲਿਸ ਦਾਜੀ ਹਾਂਜੀ ਪੁਲਿਸ ਦਾ ਇਸ ਆ ਜੁਆਇੰਟ ਆਪਰੇਸ਼ਨ ਸੀ ਹੈਗੀ ਹਾਂਜੀ ਇਹਦੇ ਵਿੱਚ ਕੱਲ ਮਤੀਨ 9 ਸਤੰਬਰ ਨੂੰ ਥਾਣਾ ਸ਼ੇਰਪੁਰ ਦੇ ਸੀ ਕਰਮ ਸਿੰਘ ਦੀ ਪੁਲਿਸ ਪਾਰਟੀ ਨੂੰ ਇਤਲਾਹ ਮਿਲੀ ਸੀ ਕਿ ਬੜੀ ਪਿੰਡ ਦਾ ਬਲਵਿੰਦਰ ਸਿੰਘ ਖੋਲਾ ਜਿਹੜਾ ਵੀ ਉਹ ਭਾਰੀ ਮਾਤਰਾ ਦੇ ਵਿੱਚ ਘਰ ਦੇ ਵਿੱਚ ਦੇਸੀ ਸ਼ਰਾਬ ਲਾਨ ਪਾ ਕੇ ਰੱਖਿਆ ਤੇ ਸ਼ਰਾਬ ਕਸ਼ੀਦ ਕੇ ਉਹ ਨਜਾਇਜ਼ ਸ਼ਰਾਬ ਵਣ ਕੇ ਵੇਚਦਾ ਹੈ ਤੇ ਉਹਦੇ ਸਬੰਧ ਚ ਇਹ ਅਸੀ ਕਰਮ ਸਿੰਘ ਸਮੇਤ ਸਾਥੀ ਕਰਮਚਾਰੀਆਂ ਦੇ ਨਾਲ ਇੱਕ ਸਾਈਜ਼ ਇਨਸਪੈਕਟਰ ਮੈਡਮ ਗਗਨਦੀਪ ਕੌਰ ਸੀਗੇ ਤੇ ਉਹਨਾਂ ਦੇ ਸਟਾਫ ਨਾਲ ਜਾ ਕੇ ਉੱਥੇ ਰੇਡ ਕੀਤਾ ਤਾਂ ਉੱਥੇ ਚਾਲੂ ਪੱਠੀ ਜੋ ਚੱਲ ਰਹੀ ਸੀ ਸ਼ਰਾਬ ਕਸ਼ੀਦੀ ਜਾ ਰਹੀ ਸੀਗੀ ਉਬਰਾਮਦ ਕੀਤੀ ਤੇ ਨਾਲ ਹੀ ਉਥੇ ਛੋਟੇ ਛੋਟੇ ਡਰਮਾਂ ਦੇ ਵਿੱਚ ਵੱਖ-ਵੱਖ ਚ ਕਰੀਬ 560 ਲੀਟਰ ਤੇ ਲਾਹਨ ਬਰਾਮਦ ਹੋਇਆ ਤੇ 20 ਬੋਤਲਾਂ ਦੇ ਕਰੀਬ ਹੈਗੀ ਜਿਹੜੀ ਨਜਾਇਜ਼ ਸ਼ਰਾਬ ਤੇ ਚਾਲੂ ਪੱਟੀ ਦਾ ਸਮਾਨ ਬਰਾਮਦ ਕੀਤਾ ਜੋ ਇੱਕ ਕਾਫੀ ਵੱਡੀ ਬਰਾਮਦਗੀ ਹੈਗੀ ਸ਼ਰਾਬ ਦੀ ਤੇ ਇਹ ਕਰਕੇ ਫਿਰ ਉਥੇ ਉਹਨਾਂ ਦੇ ਖਿਲਾਫ ਬਲਵਿੰਦਰ ਸਿੰਘ ਦੇ ਖਿਲਾਫ ਮਕਦਮਾ ਦਰਜ ਕੀਤਾ ਇੱਕ ਆਰਕਸਾਈ ਜੈਕਟ ਦਾ ਤੇ ਉਹਨੂੰ ਗ੍ਰਿਫਤਾਰ ਵੀ ਕਰ ਲਿਆ ਤੇ ਅੱਜ ਉਹਨੂੰ ਮਾਂਜੂਦ ਅਦਾਲਤ ਸੁਪੇਸ਼ ਕੀਤਾ ਜਾਊਗਾ